ਹਜ਼ਾਰ ਬੰਦਾ ਉੱਥੇ ਆਪਦਾ ਮੂੰਹ ਢੱਕ ਕੇ ਇਹਨਾਂ ਨੇ ਗੁੰਡਾ ਉੱਥੇ ਲਾਇਆ, ਸਾਰੇ ਹਜ਼ਾਰ ਗੁੰਡਾ ਉੱਥੇ ਤਾਇਨਾਤ ਕੀਤਾ। ਸਾਡੇ ਬੰਦੇ ਉੱਥੇ ਜਿੰਨੇ ਵੀ ਆਪੋਜੀਸ਼ਨ ਪਾਰਟੀ ਵਾਲੇ ਸਾਰੇ ਉੱਥੇ ਜਿਹੜੇ ਗਏ ਆ, ਉਹ ਬੰਦਿਆਂ ਨੂੰ ਅੱਗੇ ਗੁੰਡਿਆਂ ਨੇ ਆ ਕੇ ਅਸੌਲਟ ਕੀਤਾ। ਕਿਹਦੇ ਬੰਦੇ ਕਿਹਦੇ ਹੋ? ਸਰਵਨ ਸਿੰਘ ਸਰਵਨ ਸਿੰਘ ਧੁੰਨ ਦੇ, ਮੈਨੂੰ ਉਹਦੇ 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 ਸਰਪੰਚ ਖਲੋਤੇ ਆ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਕੇਵਲ ਸਰਪੰਚ ਆਪ ਇਕੱਲੇ ਨਹੀਂ ਆ, ਇਹ ਸਾਰੇ ਮੋਹਰੇ ਆ। ਮੋਹਰੇ ਕਿਹਦੇ ਆ? ਇੱਥੋਂ ਦੇ ਐਮਐਲਏ ਸਰਵਨ ਸਿੰਘ ਧੁੰਨ ਦੇ। ਤੇ ਅੱਜ ਜਿਹੜੀ ਇਹਨਾਂ ਨੇ ਹੱਥ ਚੁੱਕੀ, ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਕਿਸੇ ਦੀ ਜੇ ਜਾਨ ਚਲ ਜੇ, ਤੇ ਕੌਣ ਕੌਣ ਜ਼ਿੰਮੇਵਾਰ ਆ? ਜ਼ਿੰਮੇਵਾਰ ਵਾ ਸਰਵਨ ਸਿੰਘ ਧੁੰਨ। ਪਰ ਪੁਲਿਸ ਪੁਲਿਸ ਦੇ ਨਾਲ ਆਹ ਵੇਖੋ, ਉਹ ਲਾਂ ਤੋਂ ਇਹ ਜਿਹੜੇ ਆ ਡੀਐਸਪੀ, ਐਸਐਚਓ, ਜਿੰਨੇ ਵੀ ਇਹ ਪੁਲਿਸ ਮੁਲਾਜ਼ਮ ਆ, ਸਾਰੇ ਨਾਲ ਇਹਨਾਂ ਦੇ ਨਾਲ ਗੁੰਡਾਗਰਦੀ ਕਰ ਰਹੇ।